ਯਾਰ ਭੈਣ ਚੋਦ ਇੱਕ ਵੀ ਨਹੀਂ ਛੱਡਿਆ ਯਾਰ ਮੇਰੇ ਸਾਲਿਆਂ ਨੇ। ਆਂਡੇ ਹੀ ਰਹਿ ਗਏ, ਬੱਚੇ ਹੀ ਰਹਿ ਗਏ ਦੋ ਏ। ਉਹ ਇਹ ਵੀ ਲੈ ਜਾਂਦੇ ਚੱਕ ਕੇ ਭੈਣ ਦੇ ਖਸਮੋ। ਉਹ ਮੈਂ ਤਾਂ ਕਿਸੇ ਨੂੰ ਜਵਾਬ ਨਹੀਂ ਸੀ ਦਿੱਤਾ ਕਦੇ ਓਏ। ਉਹ ਜਿੰਦਾ ਭੰਨ ਗਏ ਓਏ, ਆਂਡੇ ਹੀ ਰਹਿ ਗਏ ਬਿੱਲਿਆ ਕੱਲੇ। ਉਹ ਮਾਤਾ ਤੈਨੂੰ ਪਤਾ ਹੀ ਨਹੀਂ ਲੱਗਿਆ, ਤੁਹਾਨੂੰ ਸੁਰਤ ਹੀ ਨਹੀਂ ਸੀ।
ਮੈਨੂੰ ਕੀ ਪਤਾ ਹੁਣ, ਮੈਂ ਤਾਂ ਇੱਧਰ ਆਈ ਆ, ਪਹਿਲਾਂ ਗੇੜਾ ਮਾਰ ਕੇ ਗਈ ਆ ਮੈਂ ਪਸ਼ੂਆਂ ਕੋਲ ਥੋੜ੍ਹੇ ਜੇ।
ਗੇੜਾ ਮਾਰ ਕੇ ਤੂੰ ਖੜਕਾ ਖੁੜਕਾ ਹੁੰਦਾ ਤੈਨੂੰ ਜਮਾ ਹੀ ਨਹੀਂ ਸੁਣਿਆ।
ਫੇਰ ਮੈਂ ਕਿਹਾ ਫੇਰ ਮੈਂ ਕਿਹਾ ਬਿੱਲੀ ਹੋਊ ਆ ਬਿੱਲੀ ਬਿੱਲੀ ਹੋਊ, ਮੈਂ ਕਿਹਾ ਕੋਈ ਬਿੱਲੀ
ਆ ਇਹਦੇ ਚੋਂ ਐ ਨਿਕਲ ਜਾਂਦੀ ਸੀ ਨਾ ਆਹ। ਆ ਮੈਨੂੰ ਐ ਸੀ, ਮੈਂ ਕਿਹਾ ਕਿਹੜਾ ਆਉਂਦਾ ਇੱਥੇ।
ਬਿੱਲੀ ਤਾਂ ਅੱਗੇ ਵੀ ਆ ਜਾਂਦੀ ਆ, ਮੈਂ ਕਿਹਾ ਬਿੱਲੀ ਹੋਊਗੀ, ਮੈਨੂੰ ਕੀ ਪਤਾ ਹੁਣ ਕਿਹੜਾ ਮਰਿਆ ਇੱਥੋਂ ਦੀ ਆਇਆ।
ਆਏ ਕਿੱਥੋਂ ਦੀ ਆ ਭੈਣ ਕਢਾਵੇ, ਆ ਤਾਂ ਬੱਚਾ ਹੀ ਰਹਿ ਗਿਆ ਕੱਲਾ।
ਇੱਧਰ ਦੇਖ ਯਾਰ ਸੁੱਖੀ ਯਾਰ, ਇੱਧਰ ਇੱਟਾਂ ਡਿੱਗੀਆਂ ਪਈਆਂ ਦੇਖ।
ਲੈ, ਆ ਬੱਚਾ ਰਹਿ ਗਿਆ ਇੱਕ, ਆ ਵੀ ਲੈ ਜਾਂਦੇ ਚੱਕ ਕੇ।
ਦੱਸ,
ਇਹਨੂੰ ਲੈ ਜਾਣਾ ਸੀ, ਆ ਵੀ ਕਾਹਤੋਂ ਛੱਡ ਕੇ ਗਏ।
ਚੱਲ ਇੱਥੇ ਬਹਾ ਦੇ ਹੁਣ ਇਹਨੂੰ।
ਇੱਧਰ ਦੇਖ ਯਾਰ, ਇੱਧਰ ਇੱਟਾਂ ਡਿੱਗੀਆਂ ਹੋਈਆਂ ਸੁੱਖੀ ਯਾਰ, ਆਹ ਦੇਖ, ਆਹ ਦੇਖ, ਇੱਧਰ ਦੀ ਆਏ ਵੇ ਬੰਦੇ ਦੇਖ,
ਮੈਂ ਕਾਹਤੋਂ ਗਿਆ ਸੈੱਟ ਪਾਉਣ ਭੈਣ ਚੋਦ, ਮੈਂ ਤਾਂ ਲੋਕਾਂ ਤੋਂ ਮਸਾਂ ਇੱਕ ਇੱਕ ਦੋ ਦੋ ਕਰਕੇ ਇਕੱਠੇ ਕਰੇ ਸੀ। ਆਹ ਦੇ ਇੱਟਾਂ ਡਿੱਗੀਆਂ ਵੀਆਂ, ਇੱਧਰ ਦੀ ਪਾਥੀਆਂ ਡਿੱਗੀਆਂ ਵੀਆਂ।
ਇੱਧਰ ਦੀ ਆਏ ਹੋਇਆ।
ਆ ਮਗਰ ਦੀ ਆਏ ਵਾ, ਇੱਥੋਂ ਦੀ ਆਇਆ ਹੋਣਾ ਕੋਈ, ਇੱਧਰ ਦੀ ਚੜ ਗਿਆ ਹੋਊ ਇੱਥੋਂ ਦੀ। ਹਾਏ ਓਏ।
ਹੂੰ। ਮੈਂ ਤਾਂ ਤੁਹਾਨੂੰ ਜਮੇ ਨਹੀਂ ਖੜਕੇ ਖੁੜਕੇ ਦਾ ਪਤਾ ਲੱਗਿਆ।
ਨਾ ਭਾਈ, ਪਤਾ ਨਹੀਂ ਲੱਗਿਆ। ਮਸਾਂ ਉਹਨੇ ਤਾਂ ਇਕੱਠੇ ਕਰੇ ਸੀ ਇੱਕ ਇੱਕ ਦੋ ਦੋ, ਕੋਈ ਕਿਤੋਂ ਕੋਈ ਕਿਤੋਂ, ਤੇ ਆ ਬਾਜ਼ੀਆਂ ਜਿੱਤੀਆਂ ਸੀ ਦੋ ਤਿੰਨ ਵਾਰ, ਲੋਕਾਂ ਨੂੰ ਆਏ ਹੋ ਗਿਆ ਵੀ ਇਹ ਚੰਗੇ ਹੋਣਗੇ ਕਬੂਤਰ ਬਾਜ਼ੀਆਂ ਵਾਲੇ, ਤੇ ਆਈਂ ਲੈ ਗਿਆ। ਇੱਕ ਇਹਦਾ ਸੁਭਾਅ ਹਰੇਕ ਨੂੰ ਦਿਖਾ ਦਿੰਦਾ, ਬਸ ਐਂ ਭੇਤੀ ਹੀ ਲੈ ਗਿਆ ਕੋਈ।
ਹੂੰ।
ਹਾਂ, ਹੋਰ
ਇੱਥੇ ਕੈਮਰੇ ਕੂਮਰੇ ਦੇਖਦੇ ਮੈਂ ਤਾਂ, ਇੱਥੇ ਇੱਕ ਕੈਮਰੇ ਨੀ ਲੱਗੇ ਹੋਏ ਤੁਹਾਡੇ ਕਿਸੇ ਦੇ।
ਨਾ ਕੈਮਰੇ ਨਹੀਂ ਹੈਗੇ ਸਾਡੇ, ਨਹੀਂ ਹੈ ਇੱਥੇ, ਉਹ ਪਰੇ ਆ ਸਾਹਮਣੇ, ਤੇ ਉੱਥੇ ਹੁਣ ਕੀ ਪਤਾ।
ਮੈਂ ਇਹਨੂੰ ਨਾਲੇ ਕਹਿਣਾ ਰਹਿੰਦਾ ਮੈਂ ਤਾਂ ਵੀ ਕਿਸੇ ਨੂੰ ਘਰੇ ਨਾ ਵੜਿਆ ਕਰ।
ਬਸ ਇਹਦਾ ਆਪਦਾ ਹੀ ਬਣਾ ਲੈਂਦਾ ਅਗਲੇ ਨੂੰ, ਹਰੇਕ ਨੂੰ, ਕੋਈ ਆਪਦਾ ਕੌਣ ਬਣਦਾ।
ਹੂੰ। ਆ ਲੈ ਗਿਆ ਹੁਣ ਕੱਢ ਕੇ ਉਹਨੂੰ ਕੋਈ ਵਿਚਾਰੇ।
ਹਾਂ, ਫਿਰ ਉਹੀ ਭੇਤੀ ਹੀ ਗਿਆ ਕੋਈ।